ਹੈਲੋ। ਓ ਬਾਈ, ਲੈ ਆ ਟਰਾਲੀ ਯਾਰ, ਹੁਣ ਤੈਨੂੰ ਗਹਿਣੇ ਤਾਂ ਨਹੀਂ ਕਰੀ ਹੈਗੀ ਟਰਾਲੀ? ਤੈਨੂੰ ਤੂੜੀ ਢੋਣ ਨੂੰ ਟਰਾਲੀ ਦਿੱਤੀ ਆ ਯਾਰ। ਉਹ ਤੈਨੂੰ ਗਹਿਣੇ ਤਾਂ ਨਹੀਂ ਕਰੀ ਬਾਪੂ? ਉਹ ਭਰੀ ਖੜੀ ਆ ਯਾਰ। ਉਹ ਟਰਾਲੀ ਆਉਣੀ ਕਦੋਂ ਆ? ਹੁਣ ਤੇਰੇ ਪਿੱਛੇ ਅਸੀਂ ਲੇਬਰ ਵਾਲੇ ਵਿੱਚ ਵਾੜਤੇ ਟਰਾਲੀ ਦੇ। ਤੇਰੇ ਲਈ ਹੱਦ ਹੋਈ ਪਈ ਆ ਯਾਰ। ਇੰਨੀ ਕਿ ਫੁੱਲ ਭਰ ਕੇ ਤੋਰੀ ਆ ਟਰਾਲੀ। ਉਹ ਹੁਣ ਅਸੀਂ ਲੇਬਰ ਵਾਲੇ ਤਾਂ ਨਹੀਂ ਵਾੜ ਦਈਏ ਵਿੱਚ? ਟਰਾਲੀ ਲਿਆ ਕਰਾਂ ਦਵਾ ਦਵ ਵੀਰ ਬਣ ਕੇ। ਹੋਰ ਹੁਣ ਬਣਾ ਲਿਆ, ਆਹੀ ਦੋ ਤਿੰਨ ਨੇ ਯਾਰ। ਬਾਈ, ਤੁਹਾਨੂੰ ਗਹਿਣੇ ਨਹੀਂ ਕਰੀ ਹੈਗੀ ਟਰਾਲੀ, ਤੁਹਾਨੂੰ ਤੂੜੀ ਢੋਣ ਨੂੰ ਟਰਾਲੀ ਦਿੱਤੀ ਆ, ਠੀਕ ਆ? ਹਾਂ, ਘਰੇ ਖੜਾ ਕੇ ਖੜਦੇ ਨੇ ਮੌਜਾਂ ਨਾਲ ਯਾਰ। ਆ ਜਾ ਕਰਾਂ, ਆ ਜਾ, ਆ ਜਾ।